ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਆਪਣਾ ਨਗਰ ਬਿਹਾਰੀਪੁਰ, ਆਹ ਫਿਰਨੀ ਆ ਆਪਣੇ ਬਿਹਾਰੀਪੁਰ ਦੀ। ਅੱਜ ਇੱਕ ਘਰ ਦਿਖਾਉਣ ਲੱਗਾ ਮੈਂ। ਇਹ ਆ ਜੀ ਆਪਣੇ ਬਜ਼ੁਰਗ ਹੁੰਦੇ ਹਜ਼ਾਰੀ ਕਹਿੰਦੇ ਹੁੰਦੇ ਸੀ ਬਾਲਮੀਕ ਪਰਿਵਾਰ ਚੋਂ। ਤੇ ਆਪਾਂ ਗੁਰੂ ਘਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਹਾਲ ਬਣਾਤੇ ਆ, ਇਮਾਰਤਾਂ ਬਣਾਤੀਆਂ, ਬੜ ਬੜੀਆਂ ਪਾਰਕਾਂ ਬਣਾਤੀਆਂ। ਸਾਡੀ ਬੇਨਤੀ ਹੈ ਐਨ ਆਰ ਆਈ ਵੀਰਾਂ ਨੂੰ, ਜਿੰਨੇ ਵੀ ਬਿਹਾਰੀਪੁਰ ਦੇ ਆ, ਵੀ ਆਪੋ ਆਪਣੇ ਜਿਹੜੇ ਇੱਦਾਂ ਦੇ ਪਰਿਵਾਰ ਹੁੰਦੇ ਹੈ ਨਾ, ਠੰਡ ਆ ਤੇ ਮੌਸਮ ਆ ਮੀਂਹ ਦਾ, ਮੀਂਹ ਪੈ ਰਿਹਾ, ਤਾਂ ਦੇਖ ਲਓ ਘਰ ਦਾ ਹਾਲਾਤ, ਬਿਨਾਂ ਛੱਤ ਤੋਂ ਮੇਰੇ ਵੀਰ ਰਹਿ ਰਹੇ ਆ। ਆਹ ਇੱਕ ਕਮਰਾ ਦੇਖ ਲਓ, ਛੱਤ ਬਿਨਾਂ ਛੱਤ ਤੋਂ ਆ ਇਹ ਕਮਰਾ। ਤਾਂ ਸਮਾਨ ਆ ਵੀ ਸਾਰਾ ਮੀਂਹ ਦੇ ਵਿੱਚ ਗਿੱਲਾ ਹੋ ਰਿਹਾ। ਆਪਾਂ ਆਪਣੇ ਗੁਰਦੁਆਰੇ ਗੁਰੂ ਘਰਾਂ ਦੀਆਂ ਪਾਰਕਾਂ ਬਣਾਤੀਆਂ ਬੜ ਬੜੀਆਂ, ਬੂਟੇ ਲਾਤੇ ਉੱਥੇ, ਬੜੇ ਬੜੇ ਹਾਲ ਬਣਾਤੇ ਆ। ਲੋੜ ਆ ਇੱਦਾਂ ਦੇ ਪਰਿਵਾਰਾਂ ਦੀ ਹੈਲਪ ਕਰਨ ਦੀ। ਜਿੰਨੀ ਜੋਗਾ ਵੀ ਕੋਈ ਹੈਗਾ ਮੇਰਾ ਵੀਰ ਵਿਦੇਸ਼ਾਂ ਦੇ ਵਿੱਚ, ਆਪਣੇ ਬਾਬੇ ਦੀ ਕਿਰਪਾ ਨਾਲ ਬਹੁਤ ਵੱਡੇ ਵੱਡੇ ਬਿਜ਼ਨਸ ਆ, ਅਤੇ ਇਹੋ ਜਿਹੇ ਘਰਾਂ ਵੱਲ ਦੇਖਣ ਦੀ ਜ਼ਰੂਰਤ ਆ। ਜਿੰਨਾ ਵੀ ਕੁਛ ਸਰਦਾ ਬਣਦਾ, ਕਿਉਂਕਿ ਵੋਟਾਂ ਦੇ ਟਾਈਮ ਦੇ ਵਿੱਚ ਬਹੁਤ ਹਰੇਕ ਪਾਰਟੀ, ਮੈਂ ਨਹੀਂ ਕਹਿੰਦਾ ਵੀ ਸਾਡੀ ਕੋਈ ਪਾਰਟੀ ਵਧੀਆ, ਵੀ ਆਪਣੀ ਕੋਈ ਪਹਿਲੀ ਗੱਲ ਤਾਂ ਪਾਰਟੀ ਨਹੀਂ, ਆਪਾਂ ਸਾਥ ਦਿੱਤਾ ਠੀਕ ਆ, ਪਰ ਆਪਾਂ ਜਿਹੜੇ ਵਾਅਦੇ ਕਰਦੇ ਹੁੰਦੇ ਉਹਨਾਂ 'ਤੇ ਉਤਰਨਾ ਵੀ ਚਾਹੀਦਾ। ਆਹ ਦੇਖ ਲਓ, ਉੱਤੇ ਕਾਨੇ ਪਾ ਕੇ ਤਰਪਾਲ ਪਾਈ ਹੋਈ ਆ। ਅਤੇ ਲੋੜ ਆ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜਨ ਦੀ। ਆਪਾਂ ਵਿਦੇਸ਼ਾਂ ਦੇ ਵਿੱਚ ਆ ਸਾਰੇ, ਆਪੋ ਆਪਣੇ ਪਿੰਡਾਂ ਦੇ ਵਿੱਚ ਇਹੋ ਜਿਹੇ ਪਰਿਵਾਰਾਂ ਦੀ ਹੈਲਪ ਕਰਿਆ ਕਰੋ। ਇਹ ਵੀਰ ਦੀ ਆਪਾਂ ਛੱਤ ਪਾਉਣੀ ਆ, ਲੈਂਟਰ ਪਾ ਕੇ ਦੇਣਾ। ਜਿੰਨੀ ਵੀ ਕੋਈ ਮਦਦ ਕਰ ਸਕਦਾ ਤੇ ਕਰੇ, ਜੋ ਵੀ ਸਰਦਾ ਬਣਦਾ। ਪੰਚਾਇਤ ਨੂੰ ਮੈਂ ਬੇਨਤੀ ਕੀਤੀ ਆ, ਮੌਜੂਦਾ ਪੰਚਾਇਤ ਨੂੰ, ਜਿੰਨੀ ਵੀ ਕੋਈ ਵੀਰ ਮੇਰਾ ਮਦਦ ਕਰ ਸਕਦਾ, ਜੋ ਵੀ ਆ ਤਿਲ ਫੁੱਲ ਆਪਾਂ ਯੋਗਦਾਨ ਪਾਉਣਾ। ਲਗਭਗ ਐਸਟੀਮੇਟ ਲਾਇਆ ਸੀਗਾ ਡੇਢ ਕੁ ਲੱਖ ਦੇ ਕਰੀਬ ਖਰਚਾ ਆਉਣਾ। ਜੇ ਕਿਸੇ ਨੇ ਸੀਮੈਂਟ ਤੇ ਭਾਜੀ ਇੱਦਾਂ ਫੜੀ, ਜੇ ਕਿਸੇ ਨੇ ਕੋਈ ਵੀ ਸੀਮੈਂਟ ਦੀ ਸੇਵਾ, ਸਰੀਏ ਦੀ ਸੇਵਾ, ਬੱਜਰੀ, ਰੇਤਾ, ਕੁਛ ਵੀ ਸੇਵਾ ਕਰਨੀ, ਹੱਥੀਂ ਲਿਆ ਕੇ ਦੇ ਸਕਦਾ ਵੀਰ ਮੇਰਾ। ਅਤੇ ਹੋਰ ਜੋ ਜੋ ਮਾਇਆ, ਜੇ ਕਿਸੇ ਨੇ ਮਾਇਆ ਦੀ ਸੇਵਾ ਕਰਨੀ, ਉਹ ਵੀ ਦੱਸ ਦਿਓ। ਅਤੇ ਆਪਾਂ ਮਤਲਬ ਇਹ ਵੀਰ ਦੇ ਦੋ ਕਮਰੇ ਆ ਅਤੇ ਨਾਲ ਇੱਧਰ ਬਾਥਰੂਮ ਆ, ਸਾਰਾ ਲੈਂਟਰ ਪਾ ਕੇ ਦੇਣਾ। ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਹੋਰ ਵੀ। ਪਹਿਲੀ ਗੱਲ ਤਾਂ ਆਪਣੇ ਵਿਦੇਸ਼ਾਂ ਦੇ ਵਿੱਚ ਇੰਨੇ ਕੁ ਐਨ ਆਰ ਆਈ ਵੀਰ ਆ, ਉਹਨਾਂ ਦੀ ਮਦਦ ਦੇ ਨਾਲ ਹੀ ਇੰਨਾ ਕੁ ਕਾਰਜ ਹੋ ਜਾਣਾ। ਅਤੇ ਬਾਕੀ ਜਿਹੜੇ ਮੇਰੇ ਲਿੰਕ ਦੇ ਵਿੱਚ ਸੱਜਣ ਮਿੱਤਰ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ। ਅਤੇ ਬੇਨਤੀ ਇਹ ਆ ਵੀ ਆਪਾਂ ਜਿਹੜੀ ਦਾਨ ਕਰਨ ਦੀ ਦਿਸ਼ਾ ਵਾ ਉਹਨੂੰ ਬਦਲੀਏ ਥੋੜ੍ਹਾ।
ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਘਰਾਂ ਦੇ ਉੱਤੇ ਛੱਤਾਂ ਹੈ ਨਹੀਂ ਗੀਆਂ। ਗੁਰੂ ਘਰਾਂ ਦੇ ਵਿੱਚ ਆਪਾਂ ਬਹੁਤ ਪੈਸੇ ਲਾਤੇ ਆ, ਬੜੇ ਬੜੇ ਹਾਲ ਬਣਾਤੇ ਆ, ਇਮਾਰਤਾਂ ਬਣਾਤੀਆਂ, ਬੇਬੁਨਿਆਦ ਹੀ ਆਪਾਂ ਪੈਸਾ ਲਾਈ ਜਾਂਦੇ ਉੱਥੇ, ਹੈ ਨਾ। ਤੇ ਇਹੋ ਜਿਹੇ ਥਾਂ ਵੀ ਦਾਨ ਕਰਿਆ ਕਰੋ। ਠੀਕ ਆ, ਹਰ ਇੱਕ ਦੀ ਸ਼ਰਧਾ ਭਾਵਨਾ ਗੁਰੂ ਘਰ ਦੇ ਕਰਨਾ ਚਾਹੀਦਾ ਦਾਨ, ਪਰ ਕੁਛ ਆਪੋ ਆਪਣੇ ਪਿੰਡ ਆਪਾਂ ਸਾਂਭ ਲਈਏ, ਇਹੋ ਜਿਹੇ ਘਰਾਂ ਦੀ ਮਦਦ ਕਰੀਏ, ਬਹੁਤ ਵਧੀਆ ਗੱਲ ਆ। ਤੇ ਸਾਰਿਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਮਦਦ ਕਰਿਓ ਵੀਰ ਦੀ। ਇਹ ਹਜ਼ਾਰੀ ਇਹ ਹਜ਼ਾਰੀ ਬਾਪੂ ਦਾ ਨਾਂ ਸੀਗਾ, ਉਹਦਾ ਮੁੰਡਾ ਵਾ ਬਿੱਟੂ। ਤੇ ਆਪਾਂ ਕਿਸੇ ਵਿਤਕਰੇ ਤੋਂ, ਭੇਦਭਾਵ ਤੋਂ ਆਪਾਂ ਮਦਦ ਕਰਨੀ ਆ ਵੀਰ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਅਦ।